ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ, ਇੱਕ ਸਪੈਸ਼ਲ ਵੀਡੀਓ ਹੈ ਇਹ। ਜਿਵੇਂ ਕਿ ਅੱਜ ਮਤਲਬ ਕਿ ਸਰਦੀ ਵਾਲੇ ਮੋਟੇ ਕੱਪੜੇ ਹੁੰਦੇ ਨੇ, ਉਹਨਾਂ ਤੇ ਬੁਰ ਬਹੁਤ ਜ਼ਿਆਦਾ ਆ ਜਾਂਦਾ। ਤੇ ਬੁਰ ਕਿਸ ਤਰੀਕੇ, ਮਤਲਬ ਕਿ ਬੁਰ ਨਵੇਂ ਨਵੇਂ ਕੱਪੜੇ ਹੁੰਦੇ ਨੇ, ਆਪਾਂ ਨਵੇਂ ਕੱਪੜੇ ਬੱਚਿਆਂ ਦੇ ਜਿਹੜੇ ਪੁਰਾਣੇ ਕੱਪੜੇ ਉਹ ਉੱਚੇ ਹੋਏ ਨਵੇਂ ਲੈ ਕੇ ਆਉਂਦੇ ਤਾਂ ਉਹਨੂੰ ਇੱਕ ਵਾਰ ਧੋਣ ਦੇ ਵਿੱਚ ਹੀ ਉਹਦੇ ਬੁਰ ਬਹੁਤ ਜ਼ਿਆਦਾ ਆ ਜਾਂਦਾ। ਤੇ ਉਹਨੂੰ ਧੋਣ ਦਾ ਤਰੀਕਾ ਆਪਾਂ ਦੱਸਦੇ ਹਾਂ, ਜਿਹਦੇ ਨਾਲ ਕੱਪੜੇ ਤੇ ਬੁਰ ਬਿਲਕੁਲ ਨਹੀਂ ਆਉਣਾ ਹੈਗਾ। ਤੇ ਜਿਹੜਾ ਮਤਲਬ ਕਿ ਕੱਪੜੇ ਦੇ ਲੂਏ ਜੇ ਨਿਕਲਣੇ ਸ਼ੁਰੂ ਹੋ ਜਾਂਦੇ ਨੇ ਜਾਂ ਲੂਏ ਇੱਕ ਦੂਜੇ ਨੂੰ ਲੱਗ ਜਾਂਦੇ ਨੇ, ਉਹ ਵੀ ਤੁਹਾਨੂੰ ਧੋਣ ਦਾ ਤਰੀਕਾ ਦੱਸਦੇ ਆ। ਤੇ ਚਲੋ ਜੀ, ਸਟਾਰਟ ਕਰਦੇ ਆਪਾਂ ਵੀਡੀਓ ਜੀ। ਜਿਵੇਂ ਹੁਣ ਇਹ ਬੱਚਿਆਂ ਦੀ ਡਰੈਸਾਂ ਹੋ ਗਈਆਂ, ਠੀਕ ਹੈ ਜੀ, ਇਹ ਵਾਲੀ ਹੋ ਗਈ, ਸ਼ਰਟ ਹੋ ਗਈ। ਤੇ ਆਪਾਂ ਨੇ ਪਹਿਲਾਂ ਤਾਂ ਤੁਹਾਨੂੰ ਦੱਸਦੇ ਹਾਂ, ਆਪਾਂ ਨੇ ਇੱਕ ਲੈ ਲਈ ਹੈ ਚੁੰਨੀ। ਚੁੰਨੀ ਨੂੰ ਆਪਾਂ ਡਬਲ ਕਰਕੇ ਵਿਛਾ ਲਿਆ, ਠੀਕ ਹੈ ਜੀ, ਪੁੱਠਾ ਪਾਸਾ ਕਰ ਲਿਆ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜੇ ਮਤਲਬ ਕਿ ਬੱਚਿਆਂ ਦੀ ਡਰੈਸਾਂ ਵਗੈਰਾ ਨੇ, ਜਿਵੇਂ ਕਿ ਸ਼ਰਟ ਹੋ ਗਈ, ਆਹ ਕੋਟੀ ਵਗੈਰਾ ਹੋ ਗਈ, ਠੀਕ ਹੈ ਜੀ, ਇਹ ਤੇ ਬੂਰ ਬਹੁਤ ਜਲਦੀ ਆਉਂਦਾ ਜੇ ਆਪਾਂ ਸਾਰੇ ਕੱਪੜਿਆਂ 'ਚ ਮਿਕਸ ਕਰਕੇ ਧੋਂਦੇ ਆ। ਤੇ ਜਿਹੜੀਆਂ ਆਹ ਨੀਲੀਆਂ ਪੈਂਟਾਂ ਹੁੰਦੀਆਂ ਨੇ, ਇਹ ਪੈਂਟਾਂ ਤੇ ਨਾ ਲੂ ਜੇ ਲੱਗ ਜਾਂਦੇ ਜੇ ਆਪਾਂ ਸਾਰੇ ਕੱਪੜਿਆਂ ਦੇ ਵਿੱਚ ਮਿਕਸ ਕਰਕੇ ਧੋਂਦੇ ਆ। ਇਹਨੂੰ ਵੀ ਆਪਾਂ ਇੱਧਰ ਰੱਖ ਲਾਂਦੇ ਆ, ਠੀਕ ਹੈ ਜੀ। ਤੇ ਆਹ ਵਾਲੀ ਕੋਟੀ ਹੋ ਗਈ, ਤੇ ਇੱਕ ਇਹ ਬੱਚਿਆਂ ਦੀ ਇਹ ਵਾਲੀ ਜਰਸੀ ਆ, ਠੀਕ ਹੈ ਜੀ, ਇਹ ਤੇ ਵੀ ਬੁਰ ਆ ਜਾਂਦਾ। ਇਹ ਹੋ ਗਈ, ਸਾਈਡ ਤੇ ਕੱਢ ਲਿਆ, ਤੇ ਡਰੈਸ ਇਹ ਹੋ ਗਈ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਜੀ, ਇਹ ਸਾਰੇ ਕੱਪੜਿਆਂ ਨੂੰ ਇਹਦੇ ਵਿੱਚ ਰੱਖ ਲਿਆ ਤੇ ਇਹਨੂੰ ਆਪਾਂ ਨੂੰ ਚੁੰਨੀ ਰਾਹੀਂ ਗੰਢ ਦੇ ਦਾਨੇ ਆ। ਲੋ ਜੀ, ਇੱਦਾਂ ਆਪਾਂ ਇੱਕ ਪੋਟਲੀ ਜੀ ਬਣਾ ਲਈ ਹੈ, ਇਹਦੇ ਵਿੱਚ ਸਾਰੇ ਆਪਾਂ ਨੇ ਕੱਪੜੇ ਬੰਨ੍ਹ ਦਿੱਤੇ ਨੇ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਜੀ, ਇੱਧਰ ਆਪਣਾ ਵਾਸ਼ਿੰਗ ਮਸ਼ੀਨ 'ਚ ਪੈ ਗਿਆ ਪਾਣੀ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਸਰਫ। ਲੋ ਜੀ, ਸਰਫ ਆਪਾਂ ਨੇ ਪਾ ਦਿੱਤਾ ਇਹਨੂੰ। ਹੁਣ ਸਰਫ ਨੂੰ ਆਪਾਂ ਨਾ ਥੋੜ੍ਹਾ ਜਿਹਾ ਗੇੜਾ ਦਵਾ ਕੇ ਫਿਰ ਇਹਦੇ ਵਿੱਚ ਜਿਹੜੀ ਆਪਣੀ ਇਹ ਪੋਟਲੀ ਕੱਪੜਿਆਂ ਦੀ ਬੰਨੀ ਹੋਈ ਆ, ਇਹਦੇ ਵਿੱਚ ਆਪਾਂ ਸੁੱਟ ਦੇਵਾਂਗੇ ਇੱਦਾਂ ਕਰਕੇ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਡਬੋ ਦਿੰਨੇ ਆ। ਤੇ ਜਿਹੜੇ ਆਪਣੇ ਇਹ ਕੱਪੜੇ ਨੇ, ਕੋਟੀਆਂ ਵਗੈਰਾ ਨੇ, ਇਹਨਾਂ ਦੇ ਨਾ ਤਾਂ ਬੂਰ ਆਉਣਾ ਤੇ ਨਾਲੇ ਇਹ ਨਵੇਂ ਵਾਂਗੂ ਲੱਗਣਗੀਆਂ। ਕੋਈ ਮਤਲਬ ਕਿ ਐ ਨਹੀਂ ਹੈਗਾ ਵੀ ਜਿਹੜੀਆਂ ਪੈਂਟਾਂ ਆਪਾਂ ਨੇ ਇਹਦੇ ਵਿੱਚ ਧੋਣ ਨੂੰ ਬੰਨੀਆਂ ਨੇ ਵੀ ਉਹ ਤੇ ਲੂਏ ਜੇ ਲੱਗ ਜਾਣਗੇ ਇੱਕ ਦੂਜੇ ਕੱਪੜਿਆਂ ਦੇ, ਤੇ ਨਾਲੇ ਆਪਣੇ ਕੱਪੜਿਆਂ ਦੀ ਸੇਫਟੀ ਰਹੂਗੀ। ਤੇ ਨਹੀਂ ਤਾਂ ਕੱਪੜਿਆਂ ਦੀ ਗੱਠ ਜੀ ਬਣ ਜਾਂਦੀ ਸੀ ਜਦੋਂ ਆਪਾਂ ਇਕੱਠੇ ਕਰਕੇ ਸਿੱਟਦੇ ਆ ਕੱਪੜੇ। ਤੇ ਹੁਣ ਇਹਨੂੰ ਆਪਾਂ ਲਵਾਉਂਦੇ ਆ ਗੇੜਾ। ਤੇ ਜਦੋਂ ਹੁਣ ਆਪਣੇ ਇਹ ਕੱਪੜੇ ਐਨ ਧੋਤੇ ਗਏ, ਇਹਨੂੰ ਆਪਾਂ ਦੋ ਗੇੜੇ ਦਵਾਣੇ ਨੇ, ਠੀਕ ਹੈ ਜੀ। ਹੁਣ 15 ਤੇ ਕਰੀ ਹੋਈ ਆਪਣੀ ਮਸ਼ੀਨ, ਤੇ ਦੋ ਗੇੜੇ ਦਵਾਣੇ ਨੇ। ਤੇ ਜਦੋਂ ਆਪਣੇ ਕੱਪੜੇ ਧੋਤੇ ਗਏ, ਫਿਰ ਤੁਹਾਨੂੰ ਦਿਖਾਉਂਦੇ ਆ ਗਠੜੀ ਖੋਲ੍ਹ ਕੇ ਕਿੱਦਾਂ ਦੇ ਧੋਤੇ ਗਏ। ਲੋ ਜੀ, ਆਪਾਂ ਨੇ ਕੱਪੜਿਆਂ ਵਾਲੀ ਗਠੜੀ ਹੈ ਜੋ ਮਸ਼ੀਨ ਤੋਂ ਬਾਹਰੇ ਕੱਢ ਲਈ ਆ। ਤੇ ਹੁਣ ਆਪਾਂ ਇਹਦੇ ਵਿੱਚੋਂ ਜਿਹੜੇ ਕੱਪੜੇ ਨੇ ਇਕੱਲੇ ਇਕੱਲੇ ਕਰਕੇ ਸਾਰੇ ਕੱਢ ਲਵਾਂਗੇ। ਤੇ ਨਾਲੇ ਆਪਣੇ ਸਾਰੇ ਦੇਖੋ ਕੱਪੜੇ ਸਾਰੇ ਵਧੀਆ ਧੋਤੇ ਗਏ ਨੇ ਤੇ ਕੋਈ ਇਹ ਤੇ ਬੁਰ ਨਹੀਂ ਲਾਇਆ ਹੈਗਾ, ਲੱਗਿਆ ਹੈਗਾ, ਨਾ ਹੀ ਲੂ ਜੇ ਲੱਗੇ।
ਕੱਪੜੇ ਨਹੀਂ ਇੱਕ ਦੂਜੇ ਦੇ ਲੂ ਜੇ ਲੱਗ ਗਏ ਨੇ ਸਾਰੇ। ਆਪਾਂ ਕੱਪੜੇ ਤੁਹਾਨੂੰ ਧੋ ਕੇ ਦਿਖਾਉਂਦੇ ਆ ਵੀ ਕਿੱਦਾਂ ਦੇ ਨਿਖਰੇ ਨੇ। ਲੋ ਜੀ, ਆਪਣੇ ਕੱਪੜੇ ਸੁੱਕ ਗਏ ਨੇ, ਹੁਣ ਤੁਹਾਨੂੰ ਤਾਰ ਤੇ ਪਾ ਕੇ ਦਿਖਾਉਂਦੇ ਆ। ਤੇ ਬਿਲਕੁਲ ਇਹਨਾਂ ਤੇ ਮਤਲਬ ਕਿ ਲੂਏ ਜਿਹੇ ਲੱਗੇ ਹੈਗੇ, ਦੇਖੋ ਬਿਲਕੁਲ ਲੂਏ ਜਿਹੇ ਲੱਗੇ ਨਹੀਂ। ਜੇ ਮੈਂ ਪੈਂਟ ਇਹ ਸਾਰੇ ਕੱਪੜਿਆਂ 'ਚ ਧੋਂਦੀ, ਬੱਚਿਆਂ ਦੀ ਡਰੈਸ ਵਾਲੀ ਪੈਂਟਾਂ ਨੇ ਇਹ ਬਲੂ ਨੀਲੀਆਂ, ਤਾਂ ਇਹਨਾਂ ਦੇ ਉੱਤੇ ਨਾ ਉਹ ਲੱਗ ਜਾਣਾ ਸੀ, ਲੂ ਜੇ ਲੱਗ ਜਾਣੇ ਸੀ ਸਾਰੇ। ਤੇ ਇਸ ਲਈ ਮੈਨੇ ਇਹ ਮਤਲਬ ਕਿ ਚੁੰਨੀ ਦੇ ਵਿੱਚ ਗਠੜੀ ਬੰਨ੍ਹ ਕੇ ਫੇਰ ਧੋਏ ਨੇ ਕੱਪੜੇ, ਬਿਲਕੁਲ ਇਹ ਤੇ ਲੂਏ ਨਹੀਂ ਲੱਗੇ ਹੈਗੇ। ਤੇ ਆਪਣੀਆਂ ਕੋਟੀਆਂ ਵੀ ਦੇਖੋ, ਬਿਲਕੁਲ ਲੂਏ ਨਹੀਂ ਲੱਗੇ ਹੈਗੇ ਕੋਟੀਆਂ ਤੇ, ਠੀਕ ਹੈ ਜੀ। ਤੇ ਨਾ ਹੀ ਇਹ ਤੇ ਕੋਈ ਬੁਰ ਆਊਗਾ। ਤੇ ਜਿਹੜਾ ਇਹਦਾ ਮਾੜਾ ਮੋਟਾ ਬੁਰ ਹੋਊਗਾ ਕੱਪੜਿਆਂ ਦਾ, ਇਹ ਵੀ ਲਹਿ ਗਿਆ। ਤੇ ਬਾਕੀ ਆਪਣੇ ਕੱਪੜੇ ਬਿਲਕੁਲ ਚਮਕਦਾਰ ਨਿਖਰ ਗਏ ਨੇ। ਤੁਹਾਨੂੰ ਤਾਰ ਤੇ ਪਾ ਕੇ ਦਿਖਾਉਂਦੇ ਆ। ਲਓ ਜੀ, ਕੱਪੜੇ ਆਪਾਂ ਨੇ ਤਾਰ ਤੇ ਸੁੱਕਣੇ ਪਾ ਦਿੱਤੇ ਨੇ। ਬਿਲਕੁਲ ਦੇਖੋ ਪਲੇਨ ਪਲੇਨ ਪਏ ਨੇ ਕੱਪੜੇ, ਕੋਈ ਬੁਰ ਨਹੀਂ ਆਇਆ, ਕੋਈ ਲੂਏ ਨਹੀਂ ਲੱਗੇ। ਤੇ ਇਸ ਪ੍ਰਕਾਰ ਨਾਲ ਤੁਸੀਂ ਮਤਲਬ ਕਿ ਕੱਪੜੇ ਧੋ ਸਕਦੇ ਹੋ, ਨਾ ਹੀ ਬੁਰ ਆਣਾ, ਨਾਲੇ ਕੱਪੜੇ ਬਿਲਕੁਲ ਨਵੇਂ ਲੱਗਣਗੇ ਜਿਵੇਂ ਹੁਣੀ ਖਰੀਦ ਕੇ ਲੈ ਕੇ ਆਂਦੇ ਨੇ। ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਇਸੇ ਤਰ੍ਹਾਂ ਲੈ ਕੇ ਆਂਦੇ ਰਹਾਂਗੇ ਹੋਰ ਵਧੀਆ ਵਧੀਆ ਵੀਡੀਓ। ਤੇ ਇੱਕ ਲਾਈਕ ਜ਼ਰੂਰ ਕਰਕੇ ਜਾਣਾ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਣਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।